ਹਾਂਜੀ ਬਾਈ ਜੀ, ਅੱਜ ਆਪਾਂ ਆਏ ਆ ਪਿੰਡ ਕੋਕਰੀ ਕਲਾਂ ਬਾਈ ਲੱਕੀ ਦੇ ਘਰੇ। ਬਾਈ ਬਲਦਾਂ 'ਚ ਤਾਂ ਫੇਮਸ ਸੀਗਾ ਹੀ, ਨਾਲ ਨਾਲ ਘੋੜੀ 'ਚ ਵੀ ਆ ਬਾਈ ਫੇਮਸ। ਇਦਾਂ ਬਾਈ ਕੋਲ ਬਹੁਤ ਵੱਡੀ ਹਾਈਟ ਦੀ ਘੋੜੀ ਆ ਤੇ ਬਾਈ ਨੇ ਉਹਦੇ ਤੋਂ ਨਾ ਇੱਕ ਬੱਚਾ ਬਰੀਡ ਕੀਤਾ, ਉਹਦੀ ਅੱਜ ਆਪਾਂ ਵੀਡੀਓ ਕਰਨ ਆਏ ਆ ਤੇ ਨਾਲੇ ਅੱਜ ਉਹਦੇ ਪੈਰਾਂ ਦੀ ਆਪਾਂ ਟ੍ਰਿਮਿੰਗ ਕਰਨੀ ਸੀ ਤੇ ਬਾਈ ਤੋਂ ਬਾਈ ਦੇ ਜਾਨਵਰਾਂ ਦੀ ਆਪਾਂ ਸਾਰੀ ਡਿਟੇਲ ਲਵਾਂਗੇ। ਹੋਰ ਲੱਕੀ ਬਾਈ ਜੀ, ਠੀਕ ਹੋ? ਕਿੱਦਾਂ ਹਾਲ ਚਾਲ?
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਬਾਈ Samshad।
ਚਲੋ ਜਨਾਬ, ਆਪਣੇ ਕੋਲ ਹੁਣ ਜਾਨਵਰ ਦਾ ਦੋ ਹੀ ਆ, ਘੋੜੀ ਤੇ ਬੱਚਾ।
ਦੋ ਹੀ ਆ, ਦੋ ਹੀ ਨੇ। ਹਾਂ,
ਤੇ ਬੱਚਾ ਆਪਣਾ ਕਿੰਨੀ ਉਮਰ ਦਾ ਹੋ ਗਿਆ ਜੀ?
ਇਹ ਜੀ ਬੱਤੀਆਂ ਮਹੀਨਿਆਂ ਦਾ ਹੋ ਗਿਆ।
ਬੱਤੀਆਂ ਮਹੀਨਿਆਂ ਦਾ। ਸਤਾਰ ਘੋੜੇ ਦਾ ਨਾ ਇਹ ਉਹੀ ਆ?
ਇਹ ਹਾਂ, ਸਤਾਰ ਦਾ ਕਾਲੇ।
ਸਤਾਰ ਘੋੜੇ ਦਾ ਬਹੁਤ ਸੋਹਣਾ ਬੱਚਾ ਜੀ, ਬਹੁਤ ਵੱਡਾ ਤੇ ਮਜ਼ਬੂਤ। ਤੁਸੀਂ ਆ ਵੀਡੀਓ 'ਚ ਦੇਖਦੇ ਹੋਵੋਗੇ, ਬਹੁਤ ਮਜ਼ਬੂਤ ਤੇ ਰੰਗ ਬੜਾ ਘੈਂਟ ਹੈ ਇਹਦਾ।
ਠੀਕ ਆ ਵੀਰ।
ਮੈਨੂੰ ਬੜਾ ਸੋਹਣਾ ਲੱਗਿਆ ਕਿਉਂਕਿ ਇੱਕ ਪਿਓਰ ਚੈਸਟਨਟ ਕਲਰ ਇਹਨੂੰ ਕਹਿੰਦੇ ਨਹੀਂ, ਕਮੈਤ ਨੂੰ ਵੀ ਵਿੱਚ ਕਹਿੰਦੇ ਆ, ਕਮੈਤ ਇੱਕ ਅਲੱਗ ਰੰਗ ਆ ਜਾਂਦਾ, ਇਹ ਇੰਗਲਿਸ਼ ਰੰਗ ਵੀ ਇਹਨੂੰ ਬੋਲ ਦਿੰਦੇ ਆ। ਬੜਾ ਸੋਹਣਾ ਇਹ ਰੇਅਰ ਕਲਰ ਆ।
ਠੀਕ ਆ ਵੀਰ।
ਵੱਡੀ ਮੇਨ ਗੱਲ ਮੈਨੂੰ ਲੱਗਦਾ ਮਾਰਕਿੰਗ ਵੀ ਇਹਦੇ ਕੀ ਆ ਜਾਂਦੀ ਹੈ ਜੀ?
ਇਹਦੇ ਮੱਥੇ ਤੇ ਪਟਾ ਹੀ ਆ ਵੀਰ।
ਕੱਲੇ ਹੀ ਮੱਥੇ ਪਟਾ, ਚਾਰੇ ਸੁੰਬ ਕਾਲੇ ਆ।
ਹਾਂ,
ਉਸ ਤੋਂ ਬਾਅਦ ਵੱਡੀ ਜਿਹੜੀ ਅੱਜ ਦੇ ਸਮੇਂ ਦੀ ਡਿਮਾਂਡ ਵੀ ਆ ਮਾਰਵਾੜੀ ਘੋੜਿਆਂ ਦੇ ਵਿੱਚ, ਉਹ ਹੈਗੀ ਵੀ ਇਕੱਲੇ ਪਟੇ ਦੀ, ਉੱਤੋਂ ਸੁਨੱਖਾ ਵੀ ਆ ਤੇ ਬੱਚਾ ਵੀ ਜਿਹੜੇ ਦਾ ਸ਼ੋਆਂ ਦਾ ਪਤਾ ਹੀ ਨਹੀਂ ਕਿੰਨੇ ਕੁ ਸ਼ੋਅ ਜਿੱਤਿਆ। ਮੈਨੂੰ ਲੱਗਦਾ ਮਾਲਕਾਂ ਨੂੰ ਵੀ ਕੋਈ ਗਿਣਤੀ ਨਹੀਂ ਹੋਣੀ ਜਿੰਨੇ ਸ਼ੋਅ ਜਿੱਤ ਚੁੱਕਿਆ ਇਹਦਾ ਪਿਓ ਸਤਾਰ ਘੋੜਾ।
ਨਹੀਂ ਹੋਣੀ, ਨਹੀਂ ਹੋਣੀ ਜੀ।
ਤੁਸੀਂ ਸਾਰੇ ਫੇਮਸ ਘੋੜਾ ਉਹਨੂੰ ਜਾਣਦੇ ਹੋ, ਉਸ ਘੋੜੇ ਦਾ ਡਾਇਰੈਕਟ ਬੱਚਾ ਜੀ। ਸਤਾਰ ਨੇ ਮਿਲਕ ਟੀਥ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਸ਼ੋਅ ਜਿੱਤੇ ਹੋਏ ਆ।
ਹਾਂ ਹਾਂ, ਜੱਤੇ ਜੱਤੇ।
ਤੇ ਹੁਣ ਇਹ ਕਿੰਨੀ ਉਮਰ ਦਾ ਹੋ ਗਿਆ ਜੀ ਆਪਣਾ ਬੱਚਾ?
ਇਹ ਬੱਤੀਆਂ ਮਹੀਨਿਆਂ ਦਾ ਹੋ ਗਿਆ ਵੀਰ।
ਬੱਤੀਆਂ ਮਹੀਨਿਆਂ ਦਾ।
ਹਾਂਜੀ,
ਹੁਣ ਤਾਂ ਸਟੱਡ ਸਰਵਿਸ ਦਾ ਕਿੱਦਾਂ ਫਿਰ ਕਰਤੀ ਓਪਨ?
ਹਾਂ, ਚਾਲੂ ਕਰਤਾ ਵੀਰ।
ਚਲੋ ਬਹੁਤ ਚੰਗਾ, ਬਹੁਤ ਚੰਗਾ। ਫੀਸ ਕਿੰਨੀ ਰੱਖੀ ਹੈ ਜੀ ਇਹਦੀ?
ਫੀਸ ਇਹਦੀ ਵੀਰੇ ਗਿਆਰਾਂ ਹਜ਼ਾਰ ਰੁਪਏ।
ਸਿਰਫ ਗਿਆਰਾਂ।
ਹਾਂਜੀ,
ਜੈਡਾ ਘੋੜਾ ਅੱਜ ਦੇ ਅਸਲ 'ਚ ਇਹ ਆ ਨਾ, ਹੁਣ ਮੈਨੂੰ ਵੀ ਹੈਰਾਨਗੀ ਹੁੰਦੀ ਅੱਜ ਦੇ ਸਮੇਂ 'ਚ ਗੱਲ ਹੀ ਇਦਾਂ ਦੀ ਹੋ ਗਈ, ਘੋੜਾ ਹੀ ਜ਼ਿਆਦਾ ਉਹਨੂੰ ਮੰਨਿਆ ਜਾਂਦਾ ਜਿਹਦੀ ਫੀਸ ਬਾਹਲੀ ਆ, ਜਿਹਦੀ ਫੀਸ ਲੱਖਾਂ 'ਚ ਆ ਉਹਨੂੰ ਘੋੜਾ ਮੰਨਦੇ ਆ।
ਜ਼ਿਆਦਾ ਜ਼ਿਆਦਾ ਹੋਵੇ।
ਨਾਰਮਲ ਘਰ 'ਚ ਘੋੜਾ ਉਹਨੂੰ ਘੋੜੇ ਨਹੀਂ ਮੰਨਦੇ, ਹਨਾ।
ਹਾਂ, ਸਹੀ ਹੈ ਜੀ।
ਚਲੋ ਇਹ ਨਾਰਮਲ ਘੋੜਾ, ਨਾਰਮਲ ਘੋੜਾ ਨਹੀਂ, ਮਤਲਬ ਨਾਰਮਲ ਬੰਦੇ ਤੁਸੀਂ ਇੱਕ ਹਲੇ ਫਾਰਮ ਤਕੜਾ ਆਪਣਾ ਬਣੂਗਾ, ਘੋੜਿਆਂ ਸਿਰ ਤੇ ਫਾਰਮ ਬਣਦਾ ਹੁੰਦਾ, ਉਹ ਜਦੋਂ ਬਣੂਗਾ ਫਿਰ ਇਹਦੀ ਵੀ ਫੀਸ।
ਠੀਕ।
ਚਲੋ ਆਪਾਂ ਉਹ ਤਾਂ ਅੱਗੇ ਦੇ ਸਮੇਂ ਦੀਆਂ ਗੱਲਾਂ, ਹੁਣ ਗਿਆਰਾਂ ਹਜ਼ਾਰ ਬਹੁਤ ਜਾਇਜ਼ ਫੀਸ ਤੁਸੀਂ ਰੱਖੀ ਆ।
ਹਾਂਜੀ ਹਾਂਜੀ
ਤੇ ਘੋੜਾ ਤੁਸੀਂ ਦੇਖਦੇ ਹੋ ਬੜਾ ਚੰਗਾ ਘੋੜਾ, ਘੋੜਾ ਨਹੀਂ ਉਹਦਾ ਬੱਚਾ, ਉਹਨੂੰ ਘੋੜਾ ਕਹਿਣ ਨੂੰ ਤਾਂ ਜੀ ਕਰਦਾ ਵੀ ਉਹ ਦੇਖਣ ਨੂੰ ਘੋੜਾ ਲੱਗਦਾ।
ਹਾਂਜੀ। ਹਾਂ,
ਤੇ ਵੱਡੀ ਗੱਲ ਇਹ ਵੀ ਨਾ, ਮਾਂ ਦੀ ਇਹਦੀ ਡਿਟੇਲ ਕੀ ਆ ਜੀ? ਮਾਂ ਦੀ ਡਿਟੇਲ ਦਿਓ ਤਾਂ।
ਮਾਂ ਇਹਦੀ ਹੈਗੀ ਜੀ ਕੋਕਰੀ ਵਾਲੇ ਜੈਲਦਾਰਾਂ ਵਾਲੇ ਵੱਡੇ ਘੋੜੇ ਦੀ ਧੀ ਆ।
ਹੂੰ ਠੀਕ ਹੈ ਜੀ।
ਹਾਂਜੀ, ਜਿਹੜੀ ਉਹਦੀ ਇਹਦੀ ਦਾਦੀ ਆ, ਉਹ ਮੱਝੂ ਵਾਲੇ ਘੋੜੇ ਦੀ ਧੀ ਆ।
ਹਾਂਜੀ, ਨਾਨੀ, ਨਾਨੀ ਇਹਦੀ ਮੱਝੂ, ਮੱਝੂ ਕਿਹੜੇ ਦੀ।
ਨਾਨੀ ਇਹਦੀ, ਹਾਂ, ਨਾਨੀ ਨਾਨੀ, ਹਾਂ ਹਾਂਜੀ।
ਬਹੁਤ ਵੱਡੀ ਘੋੜੀ ਆ ਬਾਈ ਕੋਲ ਜੀ। ਇਹ ਇੱਕ ਤਰ੍ਹਾਂ ਦਾ ਤੁਸੀਂ ਖਜ਼ਾਨਾ ਹੀ ਸਾਂਭਿਆ ਹੋਇਆ। ਐਡੀ ਮੈਂ ਮੈਂ ਡੇਲੀ ਘੁੰਮਦਾ ਬਾਈ, ਐਡੀਆਂ ਘੋੜੀਆਂ ਘਰ ਘਰ ਨਹੀਂ ਧਰੀਆਂ ਪਈਆਂ।
ਬਸ ਮਹਾਰਾਜ ਜੀ ਦੇਣ ਵਾਲਾ ਜੀ।
ਘੋੜਿਆਂ 'ਚ ਐਡੀ ਘੋੜੀ ਆ, ਰੋਬ ਵੀ ਘੋੜਿਆਂ ਵਾਲਾ, ਅਗਰੈਸ਼ਨ ਵੀ ਘੋੜਿਆਂ ਵਾਲਾ, ਤੇ ਜਾਣੀ ਘੋੜੀ ਰੱਖ ਕੇ ਤੁਸੀਂ ਸਵਾਦ ਦੋ ਪੂਰੇ ਕਰ ਦਿਓ, ਨਾਲੇ ਘੋੜੀ ਤੋਂ ਬੱਚਾ ਲੈ ਲੈਂਦੇ ਹੋ, ਨਾਲੇ ਘੋੜੇ ਵਾਲਾ ਬਾਹਰ ਪੂਰੇ ਫਰਾਟੇ ਮਾਰਦੇ ਨਿਕਲ ਕੇ।
ਹਾਂ, ਘੋੜੇ ਵਾਲਾ ਵੀ ਕਰ ਲੈਂਦੇ ਆ।
ਕੋਈ ਏਦਾਂ ਦੀ ਗੱਲ ਨਹੀਂ ਹੈਗੀ ਵੀ ਘੋੜੀਆਂ ਵਾਂਗੂ ਸਿਰ ਸੱਟ ਕੇ ਤੁਰ ਗਈ, ਬੜੀ ਵੱਡੀ ਘੋੜੀ ਆ।
ਮੈਨੂੰ ਨਾ ਕਈਆਂ ਬੰਦਿਆਂ ਦੇ ਮੇਰੇ Samshad ਫੋਨ ਵੀ ਆਏ ਆ, ਫੇਸਬੁੱਕ ਤੇ ਮੇਰੀ ਫੋਟੋ ਲੱਗੀ ਆ ਆਈਡੀ ਤੇ, ਮੈਨੂੰ ਕਈਆਂ ਨੇ ਫੋਨ ਲਾਏ, ਮੈਨੂੰ ਕਹਿੰਦੇ ਬਾਈ ਇਹ ਵੀ ਇਹ ਘੋੜਾ ਕਿਹੜੇ ਘੋੜੇ ਦਾ ਪੁੱਤ ਆ?
ਹਾਂਜੀ ਹਾਂਜੀ ਹਾਂਜੀ,
ਮੈਂ ਉਹਨਾਂ ਨੂੰ ਮੈਂ ਕਿਹਾ ਯਾਰ ਬਾਈ ਇਹ ਘੋੜਾ ਨਹੀਂ ਤਾਂ ਘੋੜੀ ਆ।
ਘੋੜੀ ਆ।
ਇਹ ਬਾਈ ਇਹ ਲੱਕੀ ਤੁਹਾਡੀ ਬਾਈ ਗੱਲ ਵਿਚਾਲੇ, ਇਹ ਪੁੱਛਿਆ ਵੀ ਉੱਥੇ ਜਾਂਦਾ ਜਦੋਂ ਬੰਦਾ ਅਟਰੈਕਟ ਹੋ ਜਾਂਦਾ, ਜਦੋਂ ਵੱਡੀ ਚੀਜ਼ ਆ।
ਹਾਂਜੀ ਹਾਂਜੀ।
ਘੋੜਿਆਂ ਦੀਆਂ ਫੋਟੋਆਂ ਵੀ ਹੁਣ ਬੜਿਆਂ ਦੇ ਪ੍ਰੋਫਾਈਲ ਪਿਕ ਤੇ ਲੱਗੀਆਂ, ਹੁਣ ਹਰੇਕ ਤੋਂ ਥੋੜੀ ਪੁੱਛਿਆ ਜਾਂਦਾ।
ਹਾਂ ਹਾਂ, ਸਹੀ ਆ ਵੀਰਾ।
ਉਹ ਇਹੋ ਜਿਹੀ ਤਾਂ ਇੱਕ ਤਰ੍ਹਾਂ ਦਾ ਫਾਰਮਾਂ ਦੇ ਸ਼ਿੰਗਾਰ ਹੁੰਦੇ ਆ, ਜਿੱਦਾਂ ਦੇ ਤੇਰੇ ਦੋਨੇ ਜਾਨਵਰ ਨੇ ਨਾ ਤਕੜੇ ਫਾਰਮਾਂ ਦੇ। ਅਸਲ 'ਚ ਉਹੀ ਆ ਨਾ ਬਰੀਡ, ਹੁਣ ਚਲੋ ਸਾਰੇ ਫਾਰਮ ਤਕੜੇ ਬਣ ਜਾਂਦੇ ਆ ਕੱਲ ਨੂੰ, ਉਹ ਬਰੀਡ ਤਾਂ ਆਮ ਘਰਾਂ 'ਚ ਹੀ ਜ਼ਿਆਦਾ ਘੋੜੇ ਹੋ ਜਾਂਦੇ ਆ।
ਹੂੰ
ਤੇ ਉੱਥੇ ਜਾ ਕੇ ਜਿਹੜਾ ਪਾਪਾ ਕਹਿ ਦਿੰਦੇ ਜੀ ਤਕੜਾ ਫਾਰਮ ਆ, ਤਕੜਾ ਆ, ਉਹ ਬਰੀਡ ਤਾਂ ਘਰੋਂ ਹੀ ਹੋਇਆ, ਉਹ ਘੋੜੇ ਦੇ ਸਿਰ ਤੇ ਹੀ ਵੱਡਾ ਫਾਰਮ ਹੁੰਦਾ। ਤੇ ਉਹ ਜੰਮਦਾ ਤਾਂ ਬੱਚਾ ਇੱਕ ਆਮ ਘਰੇ ਆ, ਜ਼ਿਆਦਾ ਫਾਰਮਾਂ 'ਚ ਵੀ ਜੰਮਦੇ ਆ ਤੇ ਪਰ ਆਮ ਘਰਾਂ 'ਚ ਵੀ ਦੇਖੋ ਹੁਣ ਕਿੱਡਾ ਬੱਚਾ ਪੈਦਾ ਹੋਇਆ, ਮਾਂ ਕਿੱਡੀ ਆ, ਬਾਪ ਚੈਂਪੀਅਨ ਆ। ਆਪ ਹੁਣ ਬਾਈ ਹੁਣਾਂ ਕੋਲ ਮੈਨੂੰ ਲੱਗਦਾ ਕੰਮਾਂ ਕਾਰਾਂ 'ਚ ਵੇਲ ਘੱਟ ਕਰਕੇ ਬਾਈ ਹੁਣਾਂ ਨਾਲ ਉੱਦਾਂ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਸ਼ੋਆਂ ਦਾ ਘੱਟ ਟਾਈਮ ਆ, ਹੋ ਸਕਦਾ ਕਿਤੇ ਜੇ ਟਾਈਮ ਲੱਗਿਆ ਤਿਆਰ ਵੀ ਕਰ ਲੈਣ, ਪਰ ਬੱਚਾ ਸ਼ੋਅ ਕੁਆਲਿਟੀ ਆ, ਪੂਰਾ ਸੋਹਣਾ ਬੱਚਾ।
ਹੂੰ ਹਾਂ, ਲਾਵਾਂਗੇ ਜ਼ਰੂਰ ਜੀ।
ਮੇਨ ਗੱਲ ਆ ਗਈ ਵੱਡਾ, ਇੱਕ ਡਿਫਰੈਂਟ ਲਾਈਨ ਆ ਗਈ। ਹੁਣ ਅਸਲ 'ਚ ਕਈ ਲਾਈਨਾਂ, ਬਹੁਤ ਲਾਈਨਾਂ ਆ ਗਈਆਂ, ਇਹ ਆਪਣੇ ਪੰਜਾਬ ਦੀ ਲਾਈਨ ਵੀ ਇੱਕ ਮੇਨ ਜਿਹੜੀ ਗੱਲ ਆ ਜਾਂਦੀ ਆ।
ਹਾਂਜੀ ਹਾਂਜੀ, ਠੀਕ ਠੀਕ।
ਉਸ ਤੋਂ ਬਾਅਦ ਦੋਨੇ ਪਾਸਿਓਂ ਪੰਜਾਬ ਦੀ ਲਾਈਨ, ਇੱਕ ਪਾਸੇ ਮੱਜੂ ਕੇ ਰਲ ਗਈ, ਇੱਕ ਪਾਸੇ ਅਲੀ ਕਿੱਲਗੜ੍ਹ ਲੱਗ ਲੱਗ ਗਈ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਅਲੀ ਕਿੱਲਗੜ੍ਹ ਦੇ ਹੁਣ ਘੋੜੇ ਬਹੁਤ ਘਟ ਗਏ ਉਹ ਬਲੱਡ ਲਾਈਨ ਦੇ।
ਹਾਂ, ਘੱਟ ਗਏ ਜੀ। ਹੂੰ
ਉਹ ਲਾ ਲਓ ਵੀ ਹੁਣ ਇਹ ਬੱਚਾ ਨਵਾਂ ਤਿਆਰ ਹੋਇਆ, ਇੱਕ ਤਰ੍ਹਾਂ ਦੀ ਬੈਕਬੋਨ ਹੀ ਬਣ ਰਹੇ ਨੇ ਆਪਦੀ ਲਾਈਨ ਦੀ। ਜਿੱਦਾਂ ਹੁਣ ਸਤਾਰ ਨੇ ਕਿੱਡਾ ਨਾਂ ਕੀਤਾ ਅਲੀ ਕਿੱਲਗੜ੍ਹ ਵਾਲੀ ਲਾਈਨ ਦਾ, ਕਿੰਨਾ ਚੈਂਪੀਅਨ ਬਣਿਆ, ਤੇ ਐਦਾਂ ਹੀ ਇਹਨੇ ਬਣਨਾ।
ਹਾਂ ਹੂੰ।
ਹੁਣ ਸੋਹਣਾ ਬੱਚਾ ਪੂਰਾ ਤਿਆਰ ਹੋਇਆ ਤੁਹਾਡਾ, ਘੋੜੀ ਵੀ ਵੱਡੀ ਆ ਤੇ ਮੀਟਿੰਗ ਲਈ ਵੀ ਬਾਈ ਹੁਣਾਂ ਦਾ ਰੈਡੀ ਆ ਜੀ ਘੋੜਾ। ਜੇ ਕਿਸੇ ਮੇਰੇ ਵੀਰ ਨੇ ਮੀਟਿੰਗ ਕਰਾਉਣੀ ਹੈ, ਇਹਦਾ ਜੰਪਾਂ ਜੁੰਪਾਂ ਦਾ ਕੋਈ ਸਿਸਟਮ ਆ ਕਿ ਉਦਾਂ ਹੀ ਕਿਵੇਂ ਆ?
ਬਾਈ ਕੋਈ ਸਿਸਟਮ ਨਹੀਂ, ਅਗਲੇ ਦੀ ਘੋੜੀ ਸਹੀ ਹੋਵੇ ਅੰਦਰ ਦੀ, ਜਿੰਨਾ ਟਾਈਮ ਸੂੰਦੀ ਨਹੀਂ ਆਪਾਂ ਘੋੜਾ ਉਨਾ ਟਾਈਮ ਛੱਡਾਂਗੇ।
ਹਾਂਜੀ, ਕਿਆ ਬਾਤ ਆ, ਐ- ਐਡੀ ਗੱਲ ਬਾਈ ਕੋਈ ਨਹੀਂ ਕਹਿੰਦਾ ਵੀ ਵਾਰ-ਵਾਰ ਘੋੜਾ ਛੱਡਾਂਗੇ, ਅਗਲਾ ਇੱਕ ਵਾਰ ਛੱਡ ਕੇ ਦੂਜੀ ਵਾਰੀ ਫੋਨ ਹੀ ਨਹੀਂ ਫੜਦਾ ਚੱਕਦਾ।
ਹਾਂ ਹਾਂ, ਨਹੀਂ ਨਹੀਂ।
ਅੱਜ ਦਾ ਸਮਾਂ ਇਹ ਹੋਇਆ, ਬਹੁਤ ਘੋੜਿਆਂ ਵਾਲੇ ਇਹ ਕਰ ਜਾਂਦੇ ਆ ਕਈ ਬੰਦੇ। ਮੈਂ ਮੇਰੇ ਨਾਲ ਵੀ ਇੱਕ ਦੋ ਵਾਰ ਹੋ ਗਈ ਕਿ ਨਾ ਘੋੜੀ ਮੇਟ ਕਰਾ ਲਓ, ਪਹਿਲੇ ਜੰਪ ਨੂੰ ਤਾਂ ਕਹਿ ਦੇਣਗੇ ਘੋੜੀ ਲੱਦ ਲਿਆ, ਦੂਜੀ ਵਾਰੀ ਪਤੰਦਰ ਫੋਨ ਹੀ ਨਹੀਂ ਚੱਕਦੇ।
ਹਾਂ, ਅਸੀਂ ਨਾ ਜਦੋਂ ਨਾ ਸਤਾਨਵੇਂ ਦੀ ਗੱਲ ਅੱਜ ਮਸ਼ਾਹ ਦੇ, ਅਸੀਂ ਨਾ ਮੱਝੂ ਗਏ ਘੋੜੀ ਭਰਾਉਣ ਚਲੇ ਗਏ, ਤੇ ਸਾਡੇ ਬਾਪੂ ਨੇ ਜਦੋਂ ਫੀਸ ਦਿੱਤੀ ਬਾਪੂ ਜੋਰੇ ਜੋਰਾ ਸਿੰਘ ਨੂੰ, ਤੇ ਸਾਡੇ ਬਾਪੂ ਨੇ ਉਹਨੂੰ ਪੁੱਛ ਲਿਆ, ਕਹਿੰਦਾ ਬਾਈ ਵੀ ਜੇ ਘੋੜੀ ਨਾ ਰਹੀ ਤੇ ਦੂਜੀ ਵਾਰ ਘੋੜਾ ਛੱਡੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦਾ ਬਾਈ ਜਿੰਨਾ ਟਾਈਮ ਸੂੰਦੀ ਨਹੀਂ ਮੈਂ ਉਨਾ ਟਾਈਮ ਛੱਡੂੰਗਾ।
ਫੇਰ ਉਹੀ ਗੱਲ ਆ ਗਈ ਨਾ।
ਤੇ ਉਹੀ ਲੈਣ ਵੀ ਉਹੀ ਆ ਤੇ ਸਾਡਾ ਸੁਭਾਅ ਵੀ ਉਹੀ ਆ, ਜਿੰਨਾ ਟਾਈਮ ਸੂੰਦੀ ਨਹੀਂ ਉਨਾ ਟਾਈਮ ਛੱਡਾਂਗੇ ਜੀ।
ਹਾਂਜੀ, ਬਿਲਕੁਲ। ਫਿਰ ਹੋਰ ਕੀ ਚਾਹੀਦਾ? ਮੈਂ ਅੱਜ ਦੇ ਸਮੇਂ 'ਚ ਰੌਲਾ ਹੀ ਹੈ ਨਾ, ਘੋੜੀਆਂ ਬਾਈ ਜੀ ਖਾਦਾ ਖੁਰਾਕਾਂ ਉਹੋ ਜਿਹੀਆਂ ਨਹੀਂ ਰਹੀਆਂ, ਘੋੜੀਆਂ ਕਨਸੀਵ ਘੱਟ ਕਰਦੀਆਂ ਨੇ।
ਹਾਂਜੀ ਹਾਂ। ਨਾਲੇ ਵੀਰ ਅਸੀਂ ਵੀ ਨਾ, ਅਸੀਂ ਵੀ ਸਾਡੇ ਘਰੇ ਮਹਾਰਾਜ ਨੇ ਬੱਚੇ ਦਿੱਤੇ, ਅਸੀਂ ਕੋਈ ਬਾਹਲੀ ਫੀਸ ਦੇ ਕੇ ਨਹੀਂ ਬੱਚੇ ਲਏ ਇਹ, ਅਸੀਂ ਵੀ ਨਾਰਮਲ ਫੀਸ ਦੇ ਕੇ ਹੀ, ਯਾਨੀ ਸਮਾਂ ਸਾਨੂੰ ਲੱਗ ਗਿਆ ਕਾਫੀ, ਵੀਹ ਪੱਚੀ ਸਾਲ ਲੱਗ ਗਏ, ਪਰ ਜਾਨਵਰ ਬਾਬਾ ਮਹਾਰਾਜ ਨੇ ਕੁਆਲਿਟੀ ਦੇ ਸਾਡੇ ਘਰੇ ਪੈਦਾ ਦੇ ਦਿੱਤੇ।
ਹੂੰ ਫਿਰ ਤਾਂ ਹੀ ਸਮਾਂ ਲੱਗ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਉਹੀ ਹੁਣ ਤੁਸੀਂ ਕਦਰ ਕਰਦੇ ਹੋ, ਲੋਕਾਂ ਦੀ ਵੀ ਕਰਦੇ ਹੋ ਤੁਸੀਂ। ਗੱਲ ਇਹ ਨਾ, ਤੁਸੀਂ ਥੋੜਾ ਸਮਾਂ ਪਹਿਲਾਂ ਹੀ ਇਹ ਸਮੇਂ ਚੋਂ ਲੰਘ ਕੇ ਗਏ ਹੋ ਵੀ ਸਾਡੇ ਕੋਲ ਫੀਸ ਦੇਣ ਨੂੰ ਐਡਾ ਕੋਈ ਪੈਸਾ ਹੈ ਨਹੀਂ ਸੀ, ਤੇ ਹੁਣ ਤੁਸੀਂ ਉਹੀ ਸੋਚਦੇ ਹੋ ਕੀ ਪਤਾ ਕੱਲ ਇਹ ਜੋ ਹੁਣ ਤੁਹਾਡੇ ਕੋਲ ਘੋੜੀ ਖੜੀ ਆ, ਤੁਸੀਂ ਫੀਸ ਨਹੀਂ ਭਰਦੇ ਇਹਦੀ ਕੋਈ ਬਾਹਲੀ ਐਡੀ।
ਹਾਂ, ਨਹੀਂ ਹੈ ਨਹੀਂ ਸੀ, ਹੈ ਨਹੀਂ ਸੀ। ਹੂੰ ਹੂੰ
ਕੰਮਕਾਰ ਬੰਦੇ ਦੇ ਸਾਰੇ ਦੇ ਲੋੜਾਂ ਹੁੰਦੀਆਂ, ਜਦੋਂ ਬੰਦੇ ਦਾ ਪਰਿਵਾਰ ਹੁੰਦਾ ਨਾ, ਸਾਰਾ ਸਿਸਟਮ ਹੁੰਦਾ।
ਹਾਂ
ਹੁਣ ਜੇ ਇਹੀ ਘੋੜੀ ਕੋਈ ਜ਼ਿਆਦਾ ਫੀਸ ਵਾਲੇ ਤੋਂ ਭਰੇ ਚ ਘੋੜੇ ਚੰਗੇ ਹੁੰਦੇ ਆ ਸਾਰੇ ਹੀ।
ਹਾਂ ਬਿਲਕੁਲ ਜੀ, ਬਿਲਕੁਲ।
ਗੱਲ ਉਹ ਤੁਸੀਂ ਭਰਾਉਂਦੇ ਹੋ, ਪਰ ਫਿਰ ਵੀ ਘੋੜੀ ਨੇ ਕੀ ਕੁਛ ਪੈਦਾ ਕਰਨਾ।
ਹਾਂ ਹਾਂ ਬਿਲਕੁਲ ਜੀ।
ਜ਼ਰੂਰੀ ਨਹੀਂ ਵੀ ਮਹਿੰਗੀ ਫੀਸ ਵਾਲੀ ਮਹਿੰਗਾ ਬੱਚਾ ਪੈਦਾ ਕਰੂ।
ਹਾਂ ਬਿਲਕੁਲ ਬਿਲਕੁਲ ਸਹੀ ਹੈ ਜੀ,
ਉਹੀ ਆ, ਹੁਣ ਇਹ ਘੋੜਾ ਕਿਉਂ ਨਹੀਂ, ਅਸਲ 'ਚ ਇਹ ਆ ਨਾ, ਸਾਰੇ ਹੀ ਸਿਆਣੇ ਕਹਿੰਦੇ, ਸਾਰੇ ਹੀ ਸਿਆਣੇ ਆ, ਜਿਹੜਾ ਘੋੜਾ ਬਰੀਡ ਕਰਦਾ ਉਹ ਮਾਂ ਦੇ ਸਿਰ ਤੇ ਜ਼ਿਆਦਾ ਕਰਦਾ, ਅਗਲਾ ਕਹਿੰਦਾ ਮਾਂ ਤੇ ਸੂੰਦਾ।
ਬਿਲਕੁਲ ਜੀ।
ਹੁਣ ਇਹ ਪਿਓ ਤੇ ਸੂਜੇ, ਆਪਦੇ ਤੇ ਸੂਜੇ, ਮਾਂ ਤੇ ਸੂਜੇ, ਨਾਨੀ ਤੇ ਸੂਜੇ, ਨਾਨੇ ਤੇ ਸੂਜੇ, ਦਾਦੀ ਦਾਦਾ ਜਿੱਧਰ ਨੂੰ ਮਰਜ਼ੀ ਸੂਜੇ, ਇਹਨੇ ਚੰਗਾ ਹੀ ਸੂਣਾ, ਕਿਉਂਕਿ ਮਾੜੀ ਚੀਜ਼ ਇਹਦੇ ਪਿੱਛੇ ਲੱਗੀ ਕੋਈ ਨਹੀਂ।
ਮਾਂ ਤੇ ਆ ਕਿਤੇ ਮਰਜ਼ੀ ਉੱਡ। ਸਹੀ ਹੈ ਜੀ। ਬਿਲਕੁਲ ਬਿਲਕੁਲ ਸਹੀ ਹੈ ਜੀ। ਹਾਂਜੀ
ਉਹ ਤੋਂ ਵੱਡੀ ਗੱਲ ਬਾਈ ਰੰਗ ਦਾ ਬੜਾ ਮੈਨੂੰ ਇਹ ਬੜਾ ਸੋਹਣਾ ਲੱਗਦਾ, ਤੇ ਹੋ ਸਕਦਾ ਕਈਆਂ ਦੀ ਮੈਂ ਬਾਹਰ ਤੁਰਦਾ ਫਿਰਦਾ ਰਹਿਣਾ, ਕਈਆਂ ਦੀ ਪਸੰਦ ਆ ਇਹ ਰੰਗ ਤੇ ਉਹ ਰੰਗ ਆ।
ਹਾਂਜੀ ਠੀਕ ਆ।
ਗੱਲ ਇਹ ਆ ਵੀ ਹੁਣ ਤੁਹਾਡਾ ਇਹ ਘੋੜਾ ਇਨ ਫਿਊਚਰ ਬਾਈ ਤੁਸੀਂ ਦੇਖੋਗੇ ਬੱਚੇ ਬਹੁਤ ਗਜਬ ਪੈਦਾ ਕਰੂਗਾ, ਕਿਉਂਕਿ ਸਾਰੇ ਪਾਸੇ ਹੀ ਇਹਦੇ ਖਾਨਦਾਨ ਚੰਗਾ ਲੱਗਿਆ। ਤੇ ਬਾਈ ਕੋਲੇ ਕੋਕਰੀ ਕਲਾਂ ਦੇ ਵਿੱਚ ਇਹ ਘੋੜਾ ਬੱਚਾ ਜੀ, ਘੋੜਾ ਫੇਰ ਨਿਕਲ ਜਾਂਦਾ ਮੂੰਹ, ਬੱਚਾ ਬਾਈ ਕੋਲ ਆ ਜੀ, ਮੋਗਾ ਡਿਸਟ੍ਰਿਕਟ ਦੇ ਵਿੱਚ ਆ। ਜੇ ਕਿਸੇ ਮੇਰੇ ਵੀਰ ਨੇ ਘੋੜੀ ਮੇਟ ਕਰਾਉਣੀ ਆ ਤਾਂ ਬਾਈ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ ਜੀ। ਬਾਈ ਜੀ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਹਾਂਜੀ, ਨੰਬਰ ਮੇਰਾ ਵੀਰੇ ਸੱਤਰ ਅੱਠ ਛਿਹੱਤਰ ਚੌਦਾਂ ਚਾਰ ਸੌ ਇੱਕੀ।
ਠੀਕ ਆ ਜੀ।
ਹਾਂਜੀ
ਇਹ ਬਾਈ ਦਾ ਕੋਕਰੀ ਕਲਾਂ ਪਿੰਡ ਆ ਜੀ, ਮੋਗਾ ਡਿਸਟ੍ਰਿਕਟ ਦੇ ਵਿੱਚ ਬਹੁਤ ਵੱਡਾ ਪਿੰਡ ਆ। ਇੱਥੋਂ ਦਾ ਇੱਕ ਫੇਮਸ ਘੋੜਾ ਪਹਿਲਾਂ ਕੋਕਰੀ ਵਾਲੇ ਨਾਂ ਤੇ ਹੋਇਆ ਜਿਹੜਾ, ਉਹ ਆਹੀ ਪਿੰਡ 'ਚ ਸੀ ਨਾ ਜੀ।
ਹਾਂਜੀ ਹਾਂਜੀ ਇਹ ਉਸੇ ਘੋੜੀ ਦੀ ਧੀ ਹੈ ਇਹਦੀ ਮਾਂ।
ਤੇ ਉਹ ਜਿਹੜਾ ਫੇਮਸ ਘੋੜਾ ਸੀਗਾ ਮੱਝੂ ਵਾਲੇ ਖਾਨਦਾਨ ਚੋਂ ਸੀਗਾ, ਉਸੇ ਘੋੜੇ ਦੀ ਡਾਇਰੈਕਟ ਧੀ ਆ ਜੀ ਇਹਦੀ ਮਾਂ ਜਿਹੜੀ। ਤੇ ਜੇ ਕਿਸੇ ਮੇਰੇ ਵੀਰ ਨੇ ਘੋੜੀ ਮੇਟ ਕਰਾਉਣੀ ਆ ਬਾਈ ਵਾਲੇ ਬੱਚੇ ਤੋਂ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਬਾਈ ਨੇ ਵੱਡੀ ਗੱਲ ਤੁਹਾਨੂੰ ਕਹਿ ਦਿੱਤੀ, ਜੰਪ ਵਾਲਾ ਕੋਈ ਚੱਕਰ ਹੀ ਨਹੀਂ, ਜਿੰਨੀ ਵਾਰੀ ਮਰਜ਼ੀ ਘੋੜੀ ਲਿਓ, ਘੋੜੀ ਅੰਦਰ ਦੀ ਸਹੀ ਹੋਵੇ। ਤੇ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਓਕੇ।